ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਸਮੇਂ ਗਵਾਲੀਅਰ ਕਿਲ੍ਹੇ ਦੇ ਵਿੱਚ ਖੜ੍ਹੇ ਆ ਤੇ ਜਿਹੜਾ ਪੁਰਾਣੇ ਸਮੇਂ ਦਾ ਇੱਕ ਸਵੀਮਿੰਗ ਪੂਲ ਜਾਂ ਬਾਉਲੀ ਕਹਿ ਸਕਦੇ ਆ। ਕਾਫੀ ਰਸਤੇ ਜਾਂਦੇ ਨੇ। ਵੀਡੀਓ ਬਣਾਉਣ ਦਾ ਮੇਨ ਮਕਸਦ ਪਤਾ ਕੀ ਆ? ਦੂਰ ਦੂਰ ਤੱਕ ਬੋਤਲਾਂ, ਰੋੜੇ, ਪੱਥਰ, ਹੋਰ ਕੁਝ ਨਹੀਂ। ਸੋ ਮੈਂ ਗੱਲ ਕਰਦਾ ਨਾ ਬਹੁਤ ਦਿਨਾਂ ਤੋਂ ਪੁਰਾਣੇ, ਮੈਂ ਇੱਕੋ ਹੀ ਗੱਲ ਚੱਲੀ ਜਾਂਦੀ ਮੇਰੇ ਦਿਮਾਗ 'ਚ, ਮਾਨਸਿਕ ਸੰਤੁਲਨ ਜਮਾਂ ਹੀ ਹੈ ਨਹੀਂ ਇਹਨਾਂ ਦਾ। ਇਹ ਇਕੱਲੇ ਇੱਕੋ ਸਟੇਟ ਦਾ ਮਸਲਾ ਨਹੀਂ, ਜਿੰਨੇ ਲੋਕ ਆਉਂਦੇ ਨੇ ਦੂਰੋਂ ਦੂਰੋਂ ਆਉਂਦੇ ਨੇ ਸਾਰੇ ਬਾਈ ਇੱਥੇ। ਇੰਨੀ ਸੋਹਣੀ ਜਗ੍ਹਾ ਬਣਾਈ ਉਹਨਾਂ ਨੇ ਕਿਸੇ ਸਮੇਂ ਦੇ ਵਿੱਚ, ਹੈ ਨਾ, ਸੂਰਤ ਸੇਨ ਹੋਣਾਂ ਨੇ, ਤੇ ਇਹਨਾਂ ਨੇ ਕੱਖ ਨਹੀਂ ਛੱਡਦੇ ਜਗ੍ਹਾ ਦੇ ਉੱਤੇ ਬਾਈ ਆ ਕੇ ਇਹ। ਦੱਸ ਕੀ ਕਰੂ ਇੱਥੇ ਬੰਦਾ ਆ ਕੇ ਯਾਰ, ਇੰਨੀ ਸੋਹਣੀ ਜਗ੍ਹਾ ਦੇ ਵਿੱਚ ਬੋਤਲਾਂ, ਰੋੜੇ, ਪੱਥਰ, ਹੋਰ ਚੱਪਲਾਂ ਦੇ ਜੋੜੇ ਤੱਕ ਪਏ ਨੇ ਯਾਰ ਬਾਈ। ਮੁਲਕ ਸਾਂਭਣੇ ਇਹਨਾਂ ਨੇ ਜੀ, ਉਹਨਾਂ ਨੇ ਆਪਦੇ ਆਪਦੇ ਧਰਮ ਬਣਾਉਣੇ ਇਹਨਾਂ ਨੇ। ਲਓ ਇਹਨਾਂ ਨੂੰ ਧਰਮ ਕੱਢ ਕੇ ਕਿਸੇ ਪਾਸੇ ਇਹਨਾਂ ਨੂੰ ਬੇਅਕਲੇ ਅੰਧ ਭਗਤ ਕਹਿ ਸਕਦੇ ਆ। ਸਾਰੀਆਂ ਸਾਰੀਆਂ ਸਟੇਟਾਂ ਦੇ ਨੇ ਬਾਈ ਇਹ, ਇੱਕ ਸਟੇਟ ਦੇ ਨਹੀਂ ਹੈਗੇ ਇਹ, ਹਰੇਕ ਜਗ੍ਹਾ ਦੇ ਨੇ ਇੱਥੇ ਆ ਕੇ। ਸੋ ਇਹਨਾਂ ਨੂੰ ਇਹ ਨਹੀਂ ਪਤਾ ਵੀ ਪਹਿਲਾਂ ਤੁਸੀਂ ਆਪਦਾ ਆਪਦਾ ਸੁਧਾਰ ਲਓ ਭਾਈ। ਤੁਹਾਨੂੰ ਜੇ ਇੰਨੀ ਵਧੀਆ ਚੀਜ਼ ਤੁਹਾਨੂੰ ਅਗਲੇ ਦੇਖਣ ਦਿੰਦੇ ਆ ਤਾਂ ਇਹਦਾ ਮਤਲਬ ਥੋੜ੍ਹੀ ਆ ਵੀ ਗੰਦ ਪਾਉਣਾ ਤੁਸੀਂ ਹਰੇਕ ਜਗ੍ਹਾ ਤੇ ਆ ਕੇ। ਤੁਹਾਨੂੰ ਮੈਂ ਮਾੜੀ ਨੇੜੇ ਦਿਖਾਉਂਦਾ ਇੱਕ ਵਾਰੀ।